ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਸੋਈ ਦੇ ਵਿੱਚ ਦੋ ਭਾਂਡੇ ਨਹੀਂ ਮੂਧੇ ਮਾਰਨੇ ਚਾਹੀਦੇ। ਤਾਂ ਸੰਗਤ ਜੀ, ਤੁਸੀਂ ਸੁਣਿਆ ਹੋਵੇਗਾ, ਹਰ ਇੱਕ ਦੇ ਘਰ ਦੇ ਵਿੱਚ ਬਜ਼ੁਰਗ ਕਹਿੰਦੇ ਸਨ, ਕੜਾਹੀ ਕਦੇ ਵੀ ਮੂਧੀ ਨਹੀਂ ਮਾਰਨੀ ਚਾਹੀਦੀ। ਪਹਿਲੀ ਗੱਲ ਤਾਂ ਇਹ ਕਿ ਇਹਨਾਂ ਦੀ ਸ਼ੇਪ ਇਸ ਤਰੀਕੇ ਦੇ ਨਾਲ ਬਣੀ ਹੁੰਦੀ ਹੈ ਕਿ ਕੋਈ ਵੀ ਮੱਖੀ, ਮੱਛਰ ਜਾਂ ਜੀਵ ਜੰਤੂ ਇਹਨਾਂ ਵਿੱਚ ਆਸਾਨੀ ਨਾਲ ਫਿਰ ਸਕਦਾ ਹੈ। ਇਸ ਕਰਕੇ ਜੇ ਆਪਾਂ ਉਹਨਾਂ ਨੂੰ ਬਿਨਾਂ ਧੋਤਿਆਂ ਵਰਤ ਲਈਏ ਤਾਂ ਸਾਡੀ ਸਿਹਤ ਵਾਸਤੇ ਹਾਨੀਕਾਰਕ ਹੋ ਸਕਦਾ ਹੈ। ਇਸ ਕਰਕੇ ਉਹਨਾਂ ਨੂੰ ਮੂਧੇ ਮਾਰਨ ਤੋਂ ਮਨ੍ਹਾ ਕੀਤਾ ਜਾਂਦਾ ਹੈ ਅਤੇ ਨਾਲ ਹੀ ਉਹਨਾਂ ਨੂੰ ਹਮੇਸ਼ਾ ਸਿੱਧਾ ਰੱਖ ਕੇ ਅਤੇ ਢੱਕ ਕੇ ਹੀ ਰੱਖਣਾ ਚਾਹੀਦਾ ਹੈ। ਦੂਸਰੀ ਸੰਗਤ ਜੀ ਗੱਲ ਇਹ ਹੈ ਕਿ ਹਮੇਸ਼ਾ ਸਾਡੇ ਬਜ਼ੁਰਗ ਕਹਿੰਦੇ ਹਨ ਕਿ ਘਰ ਦੇ ਵਿੱਚ ਇਹ ਸ਼ਬਦ ਨਹੀਂ ਵਰਤਣਾ ਕਿ ਕਦੇ ਭਾਂਡਾ ਮੂਧਾ ਨਹੀਂ ਮਾਰਨਾ। ਇਸ ਸ਼ਬਦ ਨੂੰ ਵਰਤਣ ਦੀ ਵਜ੍ਹਾ ਹੈ ਕਿ ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਸਨ ਕਿ ਪਹਿਲੇ ਸਮਿਆਂ ਵਿੱਚ ਜਦੋਂ ਕਿਸੇ ਦਾ ਬਹੁਤ ਮਾੜਾ ਸਮਾਂ ਹੋ ਜਾਂਦਾ ਸੀ ਜਾਂ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਜਾਂਦਾ ਸੀ, ਕਹਿਣ ਦਾ ਭਾਵ ਕਿ ਜਦੋਂ ਕੰਗਾਲੀ ਦੇ ਕੰਢੇ ਤੇ ਆ ਜਾਂਦੇ ਸਨ ਅਤੇ ਬਰਬਾਦ ਹੋ ਜਾਂਦੇ ਸੀ, ਤਾਂ ਉਸੇ ਵੇਲੇ ਕਹਿ ਦਿੰਦੇ ਸਨ ਕਿ ਉਹਨਾਂ ਦੇ ਘਰਾਂ ਦੇ ਭਾਂਡੇ ਮੂਧੇ ਵੱਜ ਗਏ ਹਨ। ਤਾਂ ਸਾਧ ਸੰਗਤ ਜੀ, ਇਸ ਕਰਕੇ ਇਹ ਸ਼ਬਦ ਨੂੰ ਵਰਤਣ ਤੋਂ ਮਨ੍ਹਾ ਕੀਤਾ ਜਾਂਦਾ ਹੈ। ਤਾਂ ਭੈਣਾਂ ਨੂੰ ਵੀ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਹੈ ਕਿ ਆਪਾਂ ਬਰਤਨ ਜਦੋਂ ਵੀ ਵਰਤਣੇ ਹਨ, ਉਦੋਂ ਉਹਨਾਂ ਨੂੰ ਥੋੜ੍ਹਾ ਜਿਹਾ ਧੋ ਬਣਾ ਕੇ ਹੀ ਵਰਤਣਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਣੇ ਗੁਰੂ ਦੀ ਸਿੱਖਿਆ, ਆਪਣੇ ਸਿੱਖਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕੋ ਹੀ ਸਿੱਖਿਆ ਦਿੱਤੀ ਹੈ। ਤਾਂ ਆਪਣੇ ਗੁਰੂ ਦੀ ਸਿੱਖਿਆ ਇਹ ਹੈ ਕਿ ਕਦੇ ਵੀ ਸਿੱਖ ਦੇ ਘਰ ਕੋਈ ਵੀ ਭੁੱਖਾ, ਪਿਆਸਾ ਜਾਂ ਰਾਹਗੀਰ ਜਾਂ ਕੋਈ ਵੀ ਲੋੜਵੰਦ ਜਦੋਂ ਸਾਡੇ ਘਰ ਆਵੇ ਤਾਂ ਕੋਈ ਵੀ ਪ੍ਰਸ਼ਾਦੇ ਦੀ ਆਸ ਰੱਖ ਕੇ ਹੀ ਆਉਂਦਾ ਹੈ। ਉਹ ਵਿਅਕਤੀ ਕਦੇ ਵੀ ਸਾਡੇ ਘਰੋਂ ਭੁੱਖਾ ਨਹੀਂ ਜਾਣਾ ਚਾਹੀਦਾ। ਕਦੇ ਵੀ ਗੁਰੂ ਦੇ ਸਿੱਖ ਦੇ ਮੂੰਹ ਚੋਂ ਪ੍ਰਸ਼ਾਦਾ ਛਕਾਉਣ ਤੋਂ ਨਾਂਹ ਨਹੀਂ ਨਿਕਲਣੀ ਚਾਹੀਦੀ। ਤਾਂ ਹਮੇਸ਼ਾ ਪ੍ਰਸ਼ਾਦਾ ਛਕਾਉਣ ਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ ਅਤੇ ਜਿੰਨੇ ਜੋਗੇ ਸਾਨੂੰ ਮਾਲਕ ਨੇ ਬਣਾਇਆ ਹੈ, ਓਨਾ ਹੀ ਅਸੀਂ ਕਰ ਸਕੀਏ, ਪਿਆਸੇ ਨੂੰ ਪਾਣੀ ਅਤੇ ਭੁੱਖੇ ਨੂੰ ਪ੍ਰਸ਼ਾਦਾ ਦੇ ਸਕੀਏ। ਤਾਂ ਬਸ ਇਹੀ ਕਾਰਨ ਹੈ ਕਿ ਸਿੱਖ ਦੀ ਰਸੋਈ ਦੇ ਵਿੱਚ ਅਟੁੱਟ ਲੰਗਰ ਵਰਤਣਾ ਚਾਹੀਦਾ ਹੈ ਅਤੇ ਲੋਹ ਲੰਗਰ ਹਮੇਸ਼ਾ ਖੁੱਲ੍ਹਾ ਰਹਿਣਾ ਚਾਹੀਦਾ ਹੈ ਅਤੇ ਕਿਸੇ ਭੁੱਖੇ ਨੂੰ ਪ੍ਰਸ਼ਾਦਾ ਦੇਣ ਤੋਂ ਨਾਂਹ ਨਹੀਂ ਕਰਨੀ ਚਾਹੀਦੀ। ਖਾਸ ਕਰਕੇ ਉਦੋਂ ਤਾਂ ਜ਼ਰੂਰ ਜਦੋਂ ਕਿ ਸਾਡੇ ਘਰ ਆਸ ਰੱਖ ਕੇ ਕੋਈ ਆਵੇ, ਕੋਈ ਲੋੜਵੰਦ, ਜ਼ਰੂਰਤਮੰਦ ਅਤੇ ਵਾਹਿਗੁਰੂ ਜੀ ਦਾ ਨਾਮ ਲੈ ਕੇ ਖੁਸ਼ੀ-ਖੁਸ਼ੀ ਪ੍ਰਸ਼ਾਦਾ ਛਕਾਉਣਾ ਚਾਹੀਦਾ ਹੈ। ਮੱਥੇ ਤੇ ਤਿਉੜੀ ਨਹੀਂ ਪੈਣੀ ਚਾਹੀਦੀ। ਤਾਂ ਫਿਰ ਦੇਖਣਾ ਸਾਡੀ ਰਸੋਈ ਦੇ ਵਿੱਚ ਹਮੇਸ਼ਾ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬਰਕਤਾਂ ਰਹਿੰਦੀਆਂ ਹਨ ਅਤੇ ਹਮੇਸ਼ਾ ਸਾਡੇ ਭਾਂਡੇ ਭਰੇ ਰਹਿੰਦੇ ਹਨ। ਸੰਗਤ ਜੀ, ਵਹਿਮਾਂ ਭਰਮਾਂ ਦੇ ਵਿੱਚ ਬਿਲਕੁਲ ਨਹੀਂ ਪੈਣਾ ਅਤੇ ਜੋ ਵੀ ਕੰਮ ਕਰਨਾ ਹੈ ਵਾਹਿਗੁਰੂ ਪਰਮਾਤਮਾ ਦਾ ਨਾਮ ਲੈ ਕੇ ਕਰਨਾ, ਤਾਂ ਬਰਕਤਾਂ ਖੁਦ ਚੱਲ ਕੇ ਸਾਡੇ ਘਰ ਦੇ ਵਿੱਚ ਆਉਣਗੀਆਂ। ਸਾਧ ਸੰਗਤ ਜੀ, ਇਦਾਂ ਹੀ ਕਹਿੰਦੇ ਨੇ ਕਿ ਕਿਸਮਤ ਖੇਡ ਅਜਾਈ ਹੁੰਦੀ ਹੈ ਕਿ ਜੋ ਅਕਸਰ ਸਮਝ ਤੋਂ ਪਰੇ ਹੁੰਦੀ ਹੈ। ਇੱਕ ਗਰੀਬ, ਮਿਹਨਤੀ ਅਤੇ ਮਾਸੂਮ ਘੁਮਿਆਰ ਜੋ ਆਪਣੀ ਸਧਾਰਨ ਜ਼ਿੰਦਗੀ ਵਿੱਚ ਰੁੱਝਿਆ ਹੋਇਆ ਸੀ, ਅਚਾਨਕ ਕਿਸਮਤ ਦੀ ਇੱਕ ਅਜਾਈ ਚਾਲ ਵਿੱਚ ਫਸ ਜਾਂਦਾ ਹੈ, ਅਜਿਹੇ ਮੁਕਾਮ ਤੇ ਪਹੁੰਚ ਜਾਂਦਾ ਹੈ ਜਿੱਥੇ ਕਦੇ ਉਸਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਸਾਧ ਸੰਗਤ ਜੀ, ਇਹ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਤਾਂ ਸੰਗਤ ਜੀ, ਕਹਿੰਦੇ ਹਨ ਕਿ ਇੱਕ ਬਸਤੀ ਦੇ ਵਿੱਚ ਇੱਕ ਗਰੀਬ ਘੁਮਿਆਰ ਸੀ। ਉਹ ਸਾਰਾ ਦਿਨ ਮਿਹਨਤ ਦੇ ਨਾਲ ਮਿੱਟੀ ਦੇ ਬਰਤਨ ਬਣਾਉਂਦਾ ਤੇ ਸ਼ਾਮ ਨੂੰ ਆਪਣੇ ਗਧੇ ਉੱਤੇ ਉਹਨਾਂ ਬਰਤਨਾਂ ਨੂੰ ਲੱਦ ਕੇ ਤੇ ਸ਼ਹਿਰ ਵਿੱਚ ਵੇਚ ਦਿੰਦਾ। ਇਸੇ ਬਸਤੀ ਦੇ ਨੇੜੇ ਜੰਗਲ ਵਿੱਚ ਇੱਕ ਖੂੰਖਾਰ ਸ਼ੇਰ ਰਹਿੰਦਾ ਸੀ, ਜਿਸ ਨੇ ਬਸਤੀ ਦੇ ਲੋਕਾਂ ਦਾ ਜੀਣਾ ਹਰਾਮ ਕਰ ਦਿੱਤਾ ਸੀ। ਬਸਤੀ ਦੇ ਪਤਾ ਹੀ ਨਹੀਂ ਕਿੰਨੇ ਕੁ ਲੋਕ ਅਤੇ ਜਾਨਵਰ ਇਸ ਦਰਿੰਦੇ ਦੀ ਭੇਂਟ ਚੜ੍ਹ ਚੁੱਕੇ ਸਨ। ਇੱਕ ਦਿਨ ਘੁਮਿਆਰ ਆਪਣੇ ਕੰਮ ਤੋਂ ਥੱਕਿਆ ਹਾਰਿਆ ਵਾਪਸ ਆਇਆ। ਥਕਾਵਟ ਦੀ ਵਜ੍ਹਾ ਦੇ ਨਾਲ ਉਸਨੇ ਗਧੇ ਨੂੰ ਤਬੇਲੇ ਦੀ ਬਜਾਏ ਬਾਹਰ ਹੀ ਬੰਨ੍ਹ ਦਿੱਤਾ, ਖੁਦ ਸੌਣ ਚਲਾ ਗਿਆ ਤੇ ਦੂਜੇ ਪਾਸੇ ਸ਼ੇਰ ਜੰਗਲ ਵਿੱਚ ਆਪਣੇ ਸ਼ਿਕਾਰ ਦੀ ਤਲਾਸ਼ ਦੇ ਵਿੱਚ ਆਪਣੇ ਘਰ ਤੋਂ ਬਾਹਰ ਨਿਕਲਿਆ। ਅਚਾਨਕ ਤੇਜ਼ ਤੂਫਾਨ ਸ਼ੁਰੂ ਹੋ ਗਿਆ। ਤੂਫਾਨੀ ਹਵਾਵਾਂ ਇੰਨੀਆਂ ਤੇਜ਼ ਸੀ ਕਿ ਦਰਖਤ ਆਪਣੀਆਂ ਜੜ੍ਹਾਂ ਤੋਂ ਉਖੜ ਰਹੇ ਸਨ। ਸ਼ੇਰ ਸ਼ਿਕਾਰ ਕਰਨਾ ਤਾਂ ਭੁੱਲ ਹੀ ਗਿਆ ਤੇ ਤੇਜ਼ ਤੂਫਾਨ ਤੋਂ ਬਚਣ ਦੇ ਲਈ ਕਿਸੇ ਛੱਤ ਦੀ ਤਲਾਸ਼ ਦੇ ਵਿੱਚ ਭੱਜਿਆ। ਉਸ ਨੂੰ ਬਸਤੀ ਦੇ ਨੇੜੇ ਇੱਕ ਪੁਰਾਣੀ ਝੌਂਪੜੀ ਨਜ਼ਰ ਆਈ, ਜੋ ਕਿ ਸ਼ਾਇਦ ਖਾਲੀ ਸੀ। ਸ਼ੇਰ ਇਸੇ ਦੇ ਵਿੱਚ ਦਾਖਲ ਹੋ ਗਿਆ ਤੇ ਉੱਥੇ ਸੌਂ ਗਿਆ। ਦੂਜੇ ਪਾਸੇ ਤੇਜ਼ ਬਾਰਿਸ਼ ਦੇ ਸ਼ੋਰ ਦੇ ਨਾਲ ਘੁਮਿਆਰ ਦੀ ਅੱਖ ਖੁੱਲ੍ਹ ਗਈ ਤੇ ਉਸ ਨੂੰ ਅਚਾਨਕ ਯਾਦ ਆਇਆ ਕਿ ਉਸਨੇ ਆਪਣਾ ਗਧਾ ਤਾਂ ਬਾਹਰ ਹੀ ਦਰਖਤ ਹੇਠ ਬੰਨ੍ਹ ਦਿੱਤਾ ਸੀ, ਉਹ ਵਿਚਾਰਾ ਤਾਂ ਬਾਰਿਸ਼ ਵਿੱਚ ਭਿੱਜ ਰਿਹਾ ਹੋਵੇਗਾ। ਤਾਂ ਤੁਰੰਤ ਝੌਂਪੜੀ ਤੋਂ ਬਾਹਰ ਨਿਕਲਿਆ ਤਾਂ ਜੋ ਗਧੇ ਨੂੰ ਬਾਰਿਸ਼ ਤੋਂ ਬਚਾ ਕੇ ਤਬੇਲੇ ਵਿੱਚ ਲਿਆਵੇ। ਪਰ ਜਦੋਂ ਦਰਖਤ ਹੇਠ ਪਹੁੰਚਿਆ ਤਾਂ ਵੇਖਿਆ ਕਿ ਗਧਾ ਤਾਂ ਗਾਇਬ ਹੈ ਤੇ ਉੱਥੇ ਸਿਰਫ ਇਕੱਲਾ ਰੱਸਾ ਹੀ ਪਿਆ ਹੈ। ਘੁਮਿਆਰ ਨੇ ਸੋਚਿਆ ਕਿ ਗਧਾ ਰੱਸਾ ਤੁੜਾ ਕੇ ਬਾਰਿਸ਼ ਤੋਂ ਬਚਣ ਦੇ ਲਈ ਜੰਗਲ ਵੱਲ ਭੱਜ ਗਿਆ ਹੈ, ਪਰ ਮੇਰੇ ਤੋਂ ਬਚ ਕੇ ਜਾਵੇਗਾ ਕਿੱਥੇ? ਇੱਕ ਝੌਂਪੜੀ ਤੋਂ ਨਿਕਲ ਕੇ ਦੂਜੀ ਝੌਂਪੜੀ ਵਿੱਚ ਪਨਾਹ ਲੈ ਲਈ ਹੋਵੇਗੀ। ਇਸੇ ਤਰ੍ਹਾਂ ਬੜਬੜਾਉਂਦਾ ਹੋਇਆ ਉਹ ਬਾਰਿਸ਼ ਵਿੱਚ ਗਧੇ ਦੀ ਭਾਲ ਦੇ ਵਿੱਚ ਜੰਗਲ ਵੱਲ ਨੂੰ ਤੁਰ ਪਿਆ। ਬਾਰਿਸ਼ ਦੇ ਵਿੱਚ ਭਿੱਜਦਾ ਹੋਇਆ ਉਹ ਇੱਕ ਪਾਸੇ ਤੁਰਿਆ ਜਾ ਰਿਹਾ ਸੀ। ਇੱਕ ਘੰਟਾ ਲੱਭਣ ਦੇ ਬਾਅਦ ਉਹ ਇੱਕ ਵੀਰਾਨ ਝੌਂਪੜੀ ਦੇ ਕੋਲ ਪਹੁੰਚਿਆ। ਅਸਮਾਨ ਵਿੱਚ ਰੁਕ-ਰੁਕ ਕੇ ਬਿਜਲੀ ਚਮਕ ਰਹੀ ਸੀ, ਜਿਸ ਕਰਕੇ ਰੌਸ਼ਨੀ ਪੈਦਾ ਹੋ ਰਹੀ ਸੀ। ਇਸੇ ਰੌਸ਼ਨੀ ਦੇ ਵਿੱਚ ਉਸਨੇ ਦੇਖਿਆ ਕਿ ਦਰਵਾਜ਼ੇ ਦੇ ਇੱਕ ਪਾਸੇ ਇੱਕ ਜਾਨਵਰ ਸੁੱਤਾ ਪਿਆ ਹੈ। ਘੁਮਿਆਰ ਰੌਲਾ ਪਾਉਂਦਾ ਹੋਇਆ ਬੋਲਿਆ, ਅੱਛਾ, ਤੂੰ ਇੱਥੇ ਹੈ, ਆਖਿਰ ਮਿਲ ਹੀ ਗਿਆ। ਦੇਖੋ, ਮੇਰਾ ਗਧਾ ਇੰਨੇ ਮਜ਼ੇ ਨਾਲ ਸੌਂ ਰਿਹਾ ਹੈ। ਉਹ ਗਧੇ ਨੂੰ ਉੱਚੀ-ਉੱਚੀ ਕਹਿਣ ਲੱਗਾ, ਮੈਂ ਜੰਗਲ ਵਿੱਚ ਤੈਨੂੰ ਲੱਭਦਾ-ਲੱਭਦਾ ਇੱਕ ਘੰਟੇ ਤੋਂ ਮਾਰਾ-ਮਾਰਾ ਫਿਰ ਰਿਹਾ ਹਾਂ। ਦੋਸਤੋ, ਦਰਅਸਲ ਇਹ ਉਹੀ ਖੂੰਖਾਰ ਸ਼ੇਰ ਸੀ ਜਿਸ ਨੇ ਬਾਰਿਸ਼ ਤੋਂ ਬਚਣ ਲਈ ਇੱਕ ਝੌਂਪੜੀ ਵਿੱਚ ਪਨਾਹ ਲੈ ਲਈ ਸੀ। ਘੁਮਿਆਰ ਨੇ ਹਨੇਰੇ ਦੇ ਕਾਰਨ ਆਪਣੇ ਗਧੇ ਤੇ ਸ਼ੇਰ ਦੇ ਵਿੱਚ ਕੋਈ ਫਰਕ ਮਹਿਸੂਸ ਨਹੀਂ ਕੀਤਾ ਤੇ ਗੁੱਸੇ ਦੇ ਵਿੱਚ ਸ਼ੇਰ ਦੇ ਸਿਰ ਤੇ ਮੋਢਿਆਂ ਤੇ ਦੋ ਚਾਰ ਥੱਪੜ ਮਾਰ ਦਿੱਤੇ। ਨਾਲ ਹੀ ਛਾਲ ਮਾਰ ਕੇ ਉਸ ਦੀ ਪਿੱਠ ਤੇ ਸਵਾਰ ਹੋ ਗਿਆ। ਘੁਮਿਆਰ ਨੇ ਜ਼ੋਰ ਨਾਲ ਰੱਸਾ ਖਿੱਚਿਆ ਤਾਂ ਜੋ ਉਸ ਦਾ ਗਧਾ ਰਾਹ ਵਿੱਚ ਫਿਰ ਤੋਂ ਭੱਜ ਨਾ ਜਾਵੇ। ਨਾਲ ਹੀ ਉਹ ਰੌਲਾ ਪਾ ਕੇ ਕਹਿਣ ਲੱਗਾ, ਤੂੰ ਤਾਂ ਬੜਾ ਜਿੱਦੀ ਤੇ ਗੰਦੇ ਕਿਸਮ ਦਾ ਜਾਨਵਰ ਹੈ। ਉਹ ਰੱਸਾ ਖੋਲ੍ਹ ਕੇ ਭੱਜਣ ਦੀ ਹਿੰਮਤ ਕਿਵੇਂ ਕੀਤੀ? ਹੁਣ ਤੂੰ ਇੰਨਾ ਦਲੇਰ ਹੋ ਗਿਆ ਹੈ। ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲੈ, ਅੱਜ ਤੋਂ ਬਾਅਦ ਜੇਕਰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਚਾਰੇ ਵਿੱਚ ਜ਼ਹਿਰ ਮਿਲਾ ਕੇ ਤੈਨੂੰ ਖਿਲਾ ਦਵਾਂਗਾ। ਇਹ ਸੁਣ ਕੇ ਸ਼ੇਰ ਕੰਬ ਗਿਆ, ਉਸ ਦੇ ਹੋਸ਼ ਉੱਡ ਗਏ। ਉਸ ਨੇ ਸੋਚਿਆ ਕਿ ਜੇਕਰ ਹੁਕਮ ਦੀ ਉਲੰਘਣਾ ਕੀਤੀ ਤਾਂ ਇਹ ਕਿਤੇ ਮੈਨੂੰ ਸੱਚੀਓ ਹੀ ਨਾ ਮਾਰ ਦੇਵੇ। ਬਿਹਤਰੀ ਇਸੇ ਵਿੱਚ ਹੈ ਕਿ ਇਸ ਦਾ ਹੁਕਮ ਮੰਨਿਆ ਜਾਵੇ, ਕਿਉਂਕਿ ਬਾਰਿਸ਼ ਤੇ ਤੂਫਾਨ ਦੇ ਵਿੱਚ ਦੌੜਦਾ ਦੌੜਦਾ ਸ਼ੇਰ ਬਹੁਤ ਡਰ ਚੁੱਕਿਆ ਸੀ। ਉੱਪਰੋਂ ਇੱਕ ਨਵੀਂ ਮੁਸੀਬਤ ਦੇ ਵਿੱਚ ਫਸ ਗਿਆ। ਉਸ ਨੂੰ ਆਪਣੀ ਗਰਦਨ ਵਿੱਚ ਪਾਇਆ ਹੋਇਆ ਰੱਸਾ ਬਹੁਤ ਹੀ ਮਜ਼ਬੂਤ ਮਹਿਸੂਸ ਹੋ ਰਿਹਾ ਸੀ। ਆਖਿਰਕਾਰ ਉਹ ਜੰਗਲ ਦੇ ਕਿਨਾਰੇ ਇੱਕ ਝੌਂਪੜੀ ਦੇ ਸਾਹਮਣੇ ਰੁਕਿਆ। ਹੁਣ ਬਾਰਿਸ਼ ਵੀ ਬੰਦ ਹੋ ਗਈ ਸੀ। ਘੁਮਿਆਰ ਉਸ ਸ਼ੇਰ ਨੂੰ ਘਰ ਦੇ ਅੰਦਰ ਲੈ ਆਇਆ ਤੇ ਦਰਖਤ ਦੇ ਨਾਲ ਇੱਕ ਰੱਸੇ ਨਾਲ ਅੱਧੀ ਰਾਤ ਨੂੰ ਬੰਨ੍ਹ ਕੇ ਆਪ ਸੌਣ ਚਲਾ ਗਿਆ। ਸਵੇਰ ਹੋਈ ਤਾਂ ਬਸਤੀ ਦੇ ਲੋਕ ਕੰਮਕਾਰ ਦੇ ਲਈ ਉਸ ਦੇ ਘਰ ਦੇ ਸਾਹਮਣੇ ਤੋਂ ਲੰਘ ਰਹੇ ਸਨ ਤਾਂ ਅਚਾਨਕ ਉਹਨਾਂ ਨੇ ਦਰਖਤ ਦੇ ਨਾਲ ਸ਼ੇਰ ਨੂੰ ਬੰਨ੍ਹਿਆ ਹੋਇਆ ਦੇਖਿਆ। ਸਾਰੇ ਹੈਰਾਨ ਹੋ ਗਏ ਤੇ ਡਰ ਗਏ ਕਿ ਇਹ ਖਬਰ ਅਤੇ ਇਹ ਖਬਰ ਦੇਖਦੇ ਦੇਖਦੇ ਪੂਰੇ ਪਿੰਡ ਵਿੱਚ ਅੱਗ ਵਾਂਗ ਫੈਲ ਗਈ ਕਿ ਘੁਮਿਆਰ ਨੇ ਜਿੰਦਾ ਸ਼ੇਰ ਫੜਿਆ ਹੈ। ਪਿੰਡ ਵਾਲੇ ਉਸਦੇ ਘਰ ਸਾਹਮਣੇ ਇਕੱਠੇ ਹੋ ਗਏ, ਸ਼ੇਰ ਨੂੰ ਦੇਖਣ ਲੱਗੇ, ਉਸ ਦੀ ਬਹਾਦਰੀ ਦੀ ਤਾਰੀਫ਼ ਕਰਨ ਲੱਗੇ। ਉਹਨਾਂ ਨੇ ਘੁਮਿਆਰ ਦੀ ਦਲੇਰੀ ਦੀ ਜ਼ਿਆਦਾ ਤਾਰੀਫ਼ ਇਸ ਲਈ ਵੀ ਕੀਤੀ ਕਿਉਂਕਿ ਇਹ ਸ਼ੇਰ ਉਹਨਾਂ ਦੀਆਂ ਬੱਕਰੀਆਂ ਤੇ ਮੱਝਾਂ ਨੂੰ ਖਾ ਰਿਹਾ ਸੀ। ਲੋਕਾਂ ਨੇ ਸ਼ੇਰ ਨੂੰ ਮਾਰਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਵਾਰ-ਵਾਰ ਨਾਕਾਮਯਾਬੀ ਦਾ ਸਾਹਮਣਾ ਕਰਨਾ ਪਿਆ। ਘੁਮਿਆਰ ਨੇ ਲੋਕਾਂ ਨੂੰ ਸਮਝਾਇਆ ਕਿ ਉਸਨੇ ਕੋਈ ਵੱਡਾ ਕੰਮ ਨਹੀਂ ਕੀਤਾ, ਉਹ ਤਾਂ ਆਪਣੇ ਗੁੰਮਸ਼ੁਦਾ ਗਧੇ ਨੂੰ ਫੜ ਕੇ ਘਰ ਲਿਆਇਆ ਹੈ। ਲੋਕਾਂ ਦੀਆਂ ਗੱਲਾਂ ਸੁਣ ਕੇ ਉਹ ਬਿਲਕੁਲ ਵੀ ਨਾ ਸਮਝ ਸਕਿਆ ਕਿ ਗਧਾ ਸ਼ੇਰ ਵਿੱਚ ਕਿਵੇਂ ਬਦਲ ਗਿਆ। ਪਰ ਜਦੋਂ ਘੁਮਿਆਰ ਨੇ ਸੱਚੀਓਂ ਆਪਣੇ ਗਧੇ ਦੀ ਥਾਂ ਸ਼ੇਰ ਨੂੰ ਬੰਨ੍ਹਿਆ ਹੋਇਆ ਵੇਖਿਆ, ਉਹ ਡਰ ਨਾਲ ਬੇਹੋਸ਼ ਹੋ ਗਿਆ। ਉਸ ਦੀ ਪਤਨੀ ਨੇ ਬੜੀ ਮੁਸ਼ਕਲ ਨਾਲ ਉਸ ਨੂੰ ਹੋਸ਼ ਵਿੱਚ ਲਿਆਂਦਾ ਤੇ ਉਸ ਨੇ ਉਸ ਦੀ ਬਹਾਦਰੀ ਦੀ ਦਾਤ ਦਿੱਤੀ। ਦੂਜੇ ਪਾਸੇ ਇਸੇ ਰਾਜ ਦਾ ਬਾਦਸ਼ਾਹ ਆਪਣੇ ਰਾਜ ਉੱਪਰ ਆਏ ਦਿਨ ਹਮਲੇ ਦੀ ਵਜ੍ਹਾ ਨਾਲ ਬੜਾ ਪਰੇਸ਼ਾਨ ਸੀ। ਉਹਨਾਂ ਦੀ ਆਪਸ ਵਿੱਚ ਜੰਗ ਸ਼ੁਰੂ ਹੋ ਗਈ ਸੀ। ਦੂਜੇ ਰਾਜ ਦਾ ਬਾਦਸ਼ਾਹ ਬਹੁਤ ਜ਼ਿਆਦਾ ਤਾਕਤਵਰ ਸੀ। ਉਹ ਰਾਜਾ ਇਲਾਕੇ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦਾ ਸੀ। ਸੋ ਇੱਧਰ ਬਾਦਸ਼ਾਹ ਨੇ ਆਪਣੀ ਫੌਜ ਨੂੰ ਤਿਆਰ ਕਰਨ ਦਾ ਹੁਕਮ ਦਿੱਤਾ, ਪਰ ਉਹ ਇਹ ਵੀ ਜਾਣਦਾ ਸੀ ਕਿ ਦੁਸ਼ਮਣ ਦੀ ਫੌਜ ਕਈ ਗੁਣਾ ਵੱਧ ਕੇ ਤਾਕਤਵਰ ਹੈ। ਉਸ ਨੂੰ ਇਹਨਾਂ ਦਿਨਾਂ ਵਿੱਚ ਇੱਕ ਐਸੇ ਸੂਰਮੇ ਦੀ ਲੋੜ ਸੀ ਜੋ ਇਸ ਦੀ ਫੌਜ ਦੀ ਸਹੀ ਤਰ੍ਹਾਂ ਕਮਾਂਡ ਸੰਭਾਲ ਸਕੇ, ਤਾਂ ਜੋ ਦੁਸ਼ਮਣ ਹਮੇਸ਼ਾ ਦੇ ਲਈ ਮਾਰ ਮੁਕਾਇਆ ਜਾ ਸਕੇ। ਉਸ ਨੇ ਤੁਰੰਤ ਵਜ਼ੀਰ ਨੂੰ ਬੁਲਾਇਆ ਤੇ ਉਹਨਾਂ ਵਿੱਚੋਂ ਇੱਕ ਵਜ਼ੀਰ, ਇਸ ਦਾ ਨਾਮ ਫਤਿਹ ਜੰਗ ਸੀ, ਉਸ ਨੂੰ ਅਚਾਨਕ ਯਾਦ ਆਇਆ ਕਿ ਘੁਮਿਆਰ ਨਸੀਬ ਵਕਤ ਇੱਕ ਅਜਿਹਾ ਬਹਾਦਰ ਇਨਸਾਨ ਹੈ ਜਿਸ ਨੇ ਇਕੱਲੇ ਸ਼ੇਰ ਨੂੰ ਫੜ ਲਿਆ। ਇਸ ਲਈ ਉਸਨੇ ਬਾਦਸ਼ਾਹ ਦੇ ਕੋਲ ਸਾਰੀ ਕਹਾਣੀ ਬਿਆਨ ਕਰ ਦਿੱਤੀ ਤੇ ਕਿਹਾ, ਜੋ ਸਾਡੇ ਰਾਜ ਵਿੱਚ ਇੱਕ ਐਸਾ ਆਦਮੀ ਹੈ ਜੋ ਸਾਡੀ ਫੌਜ ਦੀ ਸਹੀ ਤਰ੍ਹਾਂ ਕਮਾਂਡ ਸੰਭਾਲ ਸਕਦਾ ਹੈ ਤੇ ਅਸੀਂ ਆਪਣੇ ਦੁਸ਼ਮਣ ਨੂੰ ਮਾਰ ਦੇਣ ਵਿੱਚ ਕਾਮਯਾਬ ਹੋ ਜਾਵਾਂਗੇ। ਬਾਦਸ਼ਾਹ ਨੇ ਤੁਰੰਤ ਚਿੱਠੀ ਨਸੀਬ ਵਕਤ ਦੇ ਘਰ ਭੇਜੀ। ਜਦੋਂ ਉਸ ਨੂੰ ਚਿੱਠੀ ਤੋਂ ਪਤਾ ਲੱਗਾ ਕਿ ਉਸ ਨੂੰ ਫੌਜ ਦਾ ਕਮਾਂਡਰ ਬਣਾਇਆ ਜਾ ਰਿਹਾ ਹੈ, ਤਾਂ ਹੈਰਾਨ ਰਹਿ ਗਿਆ ਤੇ ਸਿਪਾਹੀ ਦੇ ਨਾਲ ਤਿਆਰ ਹੋ ਕੇ ਬਾਦਸ਼ਾਹ ਦੇ ਸ਼ਾਹੀ ਮਹਿਲ ਵਿੱਚ ਜਾ ਕੇ ਪਹੁੰਚਿਆ ਅਤੇ ਸੰਗਤ ਜੀ, ਇਸੇ ਹੀ ਤਰ੍ਹਾਂ ਉਸ ਦੀ ਕਿਸਮਤ ਬਦਲ ਗਈ। ਤਾਂ ਪਿਆਰੀ ਸਾਧ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੀ ਹਿੰਮਤ ਦੇ ਬਰਤਨ ਕਦੇ ਵੀ ਮੂਧੇ ਨਹੀਂ ਮਾਰਨੇ ਚਾਹੀਦੇ। ਹਮੇਸ਼ਾ ਹਰ ਇੱਕ ਕੰਮ ਇਹੀ ਸੋਚ ਕੇ ਕਰਨਾ ਚਾਹੀਦਾ ਹੈ ਕਿ ਮੈਂ ਇਸ ਕੰਮ ਨੂੰ ਪੂਰੀ ਸਫਲਤਾ ਪੂਰਵਕ ਕਰ ਸਕਦਾ ਹਾਂ, ਤਾਂ ਹੀ ਤੁਸੀਂ ਉਸ ਕੰਮ ਵਿੱਚ ਕਾਮਯਾਬ ਹੋ ਸਕੋਗੇ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।